ਲੋਕ ਅੱਕੇ ਹੋਏ ਆ, ਸਤਾਏ ਹੋਏ ਆ ਮੋਦੀ ਸਰਕਾਰ ਦੇ। ਸਾਰੇ ਵਰਗਾਂ ਦੇ ਲੋਕ, ਚਾਹੇ ਉਹ ਕਿਸਾਨ ਆ ਜੀ, ਮਜ਼ਦੂਰ ਆ, ਕਰਮਚਾਰੀ ਆ, ਚਾਹੇ ਵਪਾਰੀ ਆ, ਸਾਰੇ ਜਣੇ ਇਹਨਾਂ ਕੋਲੋਂ ਦੁਖੀ ਆ, ਜਿਨ੍ਹਾਂ ਦੇ ਭ੍ਰਿਸ਼ਟਾਚਾਰ ਤੋਂ ਦੁਖੀ ਆ। ਜਿਹੜੀ ਇੰਡੀਆ ਦੀ ਸਰਕਾਰ ਹੈ, ਉਹਦੇ ਵਿੱਚ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਵਰਗੇ ਲੀਡਰ ਆ, ਜਿਨ੍ਹਾਂ ਨੇ ਕੰਮ ਕੀਤਾ ਗਰਾਊਂਡ ਦੇ ਉੱਤੇ। ਉਹ ਪੂਰੇ ਦੇਸ਼ ਦੇ ਵਿੱਚ ਜਿਹੜਾ ਦਿੱਲੀ ਦਾ ਮਾਡਲ ਸੀ, ਪਹਿਲਾਂ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਲਾਗੂ ਕੀਤਾ। ਹੁਣ ਅਸੀਂ ਜਿਹੜੇ 13 ਬੰਦੇ ਹੋਵਾਂਗੇ, ਅਸੀਂ ਕੇਂਦਰ 'ਚ ਲੈ ਕੇ ਜਾਵਾਂਗੇ, ਪੂਰੇ ਦੇਸ਼ ਦੇ ਵਿੱਚ ਇਹ ਮਾਡਲ ਚੱਲੇਗਾ। ਪਹਿਲਾਂ ਬਾਦਲ ਸਾਰੇ ਜੀ, ਬਾਦਲ ਵੀ, ਮੁੰਡਾ ਵੀ, ਜਵਾਈ ਵੀ, ਭਾਈ ਵੀ, ਸਾਲਾ ਵੀ, ਜੀਜਾ ਜੀ, ਸਾਰੇ ਹਾਰ ਗਏ ਨਾ, ਟਿਕ ਕੇ ਬੈਠੇ ਨਾ ਆਰਾਮ ਨਾਲ, ਹੁਣ ਕੰਨ 'ਚ ਪੈ ਨਹੀਂ ਰੜਕਦੇ। ਐਦਾਂ ਹੀ ਕੈਪਟਨ ਟਿਕ ਕੇ ਹਾਰਿਆ ਹੋਇਆ, ਉਹ ਤਾਂ ਹੁਣ ਆਂਦਾ ਨਹੀਂ। ਸੋ ਉਹਨਾਂ ਨੂੰ ਤਾਂ ਨਾ ਕੋਈ ਕੈਂਡੀਡੇਟ ਲੱਭਦਾ ਜੀ, ਨਾ ਉਹਨਾਂ ਕੋਲ ਕੋਈ ਮੁੱਦਾ ਹੈ ਜੀ। ਅਸੀਂ ਤਾਂ ਆਪਣੇ ਕੰਮ ਗਿਣਾਉਂਦੇ ਹਾਂ ਜਾ ਕੇ, ਤੇ ਉਹਨਾਂ ਕੋਲੇ ਕੁਝ ਕਹਿਣ ਨੂੰ ਹੈ ਨਹੀਂ, ਲੋਕਾਂ ਦੇ ਵਿੱਚ ਜਾਣ ਲਈ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਜੀ। ਕਿਉਂਕਿ ਮੈਂ ਜਦੋਂ ਹਸਪਤਾਲ ਬਣਾ ਰਿਹਾ ਸੀ, ਮੈਂ ਜਦੋਂ ਮੁਹੱਲਾ ਕਲੀਨਿਕ ਬਣਾ ਰਿਹਾ ਸੀ, ਇਹਨਾਂ ਨੇ ਸਾਡੇ ਫੰਡ ਬੰਦ ਕਰਤੇ। ਮੈਨੂੰ ਤਾਂ ਵੱਟ ਚੜ੍ਹਦਾ ਸੀ, ਮੈਨੂੰ ਗੁੱਸਾ ਆਉਂਦਾ ਸੀ, ਮੇਰਾ ਖੂਨ ਖੌਲਦਾ ਸੀ। ਮੈਂ ਕਿਹਾ ਜੀ ਮੈਨੂੰ ਦਿਓ ਮੌਕਾ, ਔਰ ਪਾਰਟੀ ਨੇ ਮੌਕਾ ਦਿੱਤਾ। ਹੁਣ ਮੈਂ ਜਾ ਕੇ ਦੋ ਦੋ ਹੱਥ ਕਰੂੰਗਾ। ਜਿਹੜਾ ਬੰਦਾ ਸੀਗਾ ਤੁਹਾਡਾ ਆਪਣਾ ਕਾਂਗਰਸ ਦਾ ਪ੍ਰਧਾਨ, ਉਹ ਬੀਜੇਪੀ ਦਾ ਪ੍ਰਧਾਨ ਹੈ। ਜਿਹੜਾ ਕਾਂਗਰਸ ਦਾ ਮੁੱਖ ਮੰਤਰੀ ਸੀਗਾ, ਉਹਨੇ ਬੀਜੇਪੀ ਜੁਆਇਨ ਕਰ ਲਈ। ਉਹ ਕਹਿੰਦਾ ਅਕਾਲੀ ਦਲ ਨਾਲ ਅਲਾਇੰਸ ਹੋਣਾ ਚਾਹੀਦਾ ਤਾਂ ਅਸੀਂ ਸਰਵਾਈਵ ਕਰਾਂਗੇ। ਅਕਾਲੀ ਦਲ ਕਹਿੰਦੇ ਸਾਡਾ ਅਲਾਇੰਸ ਹੋਣਾ ਚਾਹੀਦਾ। ਡਰਦੇ ਆ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਵੀ ਫੜ ਕੇ ਸਾਨੂੰ ਪਿੰਡਾਂ 'ਚ ਕਿੱਦਾਂ ਵੜਾਂਗੇ ਅਸੀਂ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਲੋਕ ਸਭਾ ਹਲਕਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਅੱਜ ਨਾਭਾ 'ਚ ਪਹੁੰਚੇ ਨੇ। ਪੰਜਾਬ ਦੇ ਸਿਹਤ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਸੋ ਨਾਭਾ 'ਚ ਪਹੁੰਚੇ ਨੇ, ਆਗਾਜ਼ ਕੀਤਾ ਚੋਣਾਂ ਦਾ, ਗੱਲਬਾਤ ਵੀ ਕਰਾਂਗੇ। ਡਾਕਟਰ ਸਾਹਿਬ, ਸ਼ੁਰੂਆਤ ਕੀਤੀ ਹੈ ਜੀ ਕੱਲ੍ਹ ਸਮਾਣਾ, ਅੱਜ ਹਲਕਾ ਨਾਭਾ 'ਚ ਪਹੁੰਚੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਜੀ ਓਵਰਵੈਲਮਿੰਗ ਰਿਸਪੌਂਸ ਹੈ, ਲੋਕਾਂ ਦੇ ਵਿੱਚ ਜੋਸ਼ ਹੈ ਔਰ ਲੋਕ ਅੱਕੇ ਹੋਏ ਆ, ਸਤਾਏ ਹੋਏ ਆ ਮੋਦੀ ਸਰਕਾਰ ਦੇ। ਸਾਰੇ ਵਰਗਾਂ ਦੇ ਲੋਕ, ਚਾਹੇ ਉਹ ਕਿਸਾਨ ਆ ਜੀ, ਮਜ਼ਦੂਰ ਆ, ਕਰਮਚਾਰੀ ਆ, ਚਾਹੇ ਵਪਾਰੀ ਆ, ਸਾਰੇ ਜਣੇ ਇਹਨਾਂ ਕੋਲੋਂ ਦੁਖੀ ਆ, ਜਿਨ੍ਹਾਂ ਦੇ ਭ੍ਰਿਸ਼ਟਾਚਾਰ ਤੋਂ ਦੁਖੀ ਆ। ਔਰ ਜੋ ਇਹਨਾਂ ਨੇ ਬੇਟੀਆਂ ਨਾਲ ਕੀਤਾ, ਜੋ ਕਿਸਾਨਾਂ ਨਾਲ ਕੀਤਾ, ਮਜ਼ਦੂਰਾਂ ਨਾਲ ਕੀਤਾ, ਇਹ ਸਾਰਾ ਕੁਝ ਹੁਣ ਲੋਕਾਂ ਦੇ ਸਾਹਮਣੇ ਹੌਲੀ ਹੌਲੀ ਜਿਵੇਂ ਜਿਵੇਂ ਸੱਚਾਈ ਸਾਹਮਣੇ ਆਉਂਦੀ ਆ, ਉਵੇਂ ਉਵੇਂ ਜਿਹੜਾ ਮੋਦੀ ਸਰਕਾਰ ਦਾ ਜਿਹੜਾ ਕਿਲ੍ਹਾ ਹੈਗਾ ਨਾ, ਉਹ ਧਰਾਸ਼ਾਹੀ ਹੋ ਰਿਹਾ, ਗਿਰ ਰਿਹਾ। ਔਰ ਤੁਸੀਂ ਦੇਖਿਓ ਵੀ ਇਹ ਜਦੋਂ ਜਦੋਂ ਨਤੀਜੇ ਆਉਣਗੇ, ਤੁਸੀਂ ਇਸ ਵਾਰੀ ਦੇਖਿਓ ਕਿ ਮੋਦੀ ਸਰਕਾਰ ਲੱਭਣੀ ਨਹੀਂ ਹੈ, ਇੰਡੀਆ ਦੀ ਸਰਕਾਰ ਬਣਨ ਜਾ ਰਹੀ ਹੈ। ਕਿਉਂਕਿ ਜਿਹੜੀ ਇੰਡੀਆ ਦੀ ਸਰਕਾਰ ਹੈ, ਉਹਦੇ ਵਿੱਚ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਵਰਗੇ ਲੀਡਰ ਆ, ਜਿਨ੍ਹਾਂ ਨੇ ਕੰਮ ਕੀਤਾ ਗਰਾਊਂਡ ਦੇ ਉੱਤੇ। ਉਹ ਪੂਰੇ ਦੇਸ਼ ਦੇ ਵਿੱਚ ਜਿਹੜਾ ਦਿੱਲੀ ਦਾ ਮਾਡਲ ਸੀ, ਪਹਿਲਾਂ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਵਧੀਆ ਤਰੀਕੇ ਨਾਲ ਲਾਗੂ ਕੀਤਾ। ਹੁਣ ਅਸੀਂ ਜਿਹੜੇ 13 ਬੰਦੇ ਹੋਵਾਂਗੇ, ਅਸੀਂ ਕੇਂਦਰ 'ਚ ਲੈ ਕੇ ਜਾਵਾਂਗੇ, ਪੂਰੇ ਦੇਸ਼ ਦੇ ਵਿੱਚ ਇਹ ਮਾਡਲ ਚੱਲੇਗਾ, ਸਿਹਤ ਦਾ, ਸਿੱਖਿਆ ਦਾ, ਰੁਜ਼ਗਾਰ ਦਾ ਔਰ ਵਧੀਆ ਜਿਹੜੀਆਂ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦਾ।
ਬਿਲਕੁਲ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਮਾਈਂਡ ਕਿਵੇਂ ਦੇਖਦੇ ਹੋ ਜਿਹੜੇ ਵੋਟਰ ਨੇ ਪਟਿਆਲਾ ਦੇ? 2014 ਚ ਧਰਮਵੀਰ ਗਾਂਧੀ, ਉਸ ਤੋਂ ਬਾਅਦ ਫੇਰ ਪਰਨੀਤ ਕੌਰ, ਕਿਵੇਂ ਲੱਗਿਆ? ਕਿਉਂਕਿ ਕੰਪੇਨ ਤੁਸੀਂ 14 ਚ ਇਹ ਵੀ ਸੁਣਿਆ ਕਿ ਹਿੱਸਾ ਰਹੇ ਹੋ ਕਿਤੇ, ਡਾਕਟਰ ਧਰਮਵੀਰ ਗਾਂਧੀ ਨਾਲ ਤੁਸੀਂ ਕੰਪੇਨ ਕੀਤੀ ਉਦੋਂ।
ਤੁਸੀਂ ਵੈਸੇ ਕੰਪੈਰੀਜ਼ਨ ਬੜਾ ਵਧੀਆ ਕਰਤਾ ਜੀ। ਪਹਿਲਾਂ ਧਰਮਵੀਰ ਗਾਂਧੀ, ਤੇ ਫਿਰ ਪ੍ਰਨੀਤ ਕੌਰ। ਧਰਮਵੀਰ ਗਾਂਧੀ ਜੀ ਆਪਣੀ ਪਾਰਟੀ ਛੱਡ ਗਏ ਸੀ, ਉਹ ਨਤੀਜਾ ਤੁਹਾਡੇ ਸਾਹਮਣੇ ਆ। ਹੁਣ ਪ੍ਰਨੀਤ ਕੌਰ ਜੀ ਆਪਣੀ ਪਾਰਟੀ ਛੱਡ ਗਏ ਆ, ਉਹ ਨਤੀਜਾ ਵੀ ਤੁਹਾਡੇ ਸਾਹਮਣੇ ਆ ਚੁੱਕਾ।
ਠੀਕ ਹੈ, ਤੇ ਕਿਵੇਂ ਲੱਗਦਾ ਟੱਕਰ? ਵੈਸੇ ਤੁਸੀਂ ਆਪਾਂ ਸਟੇਜ ਤੋਂ ਸੁਣੀ ਸੀ ਤੁਹਾਡੀ ਗੱਲਬਾਤ, ਕਿਵੇਂ ਦੇਖ ਰਹੇ ਹੋ ਟੱਕਰ ਕਿਹਨਾਂ ਨਾਲ ਹੋਣੀ ਹੈ?
ਟੱਕਰ ਕਿਹਦੇ ਨਾਲ ਹੋਏਗੀ ਜੀ? ਜਿਹੜਾ ਬੰਦਾ ਸੀਗਾ ਤੁਹਾਡਾ ਆਪਣਾ ਕਾਂਗਰਸ ਦਾ ਪ੍ਰਧਾਨ, ਉਹ ਬੀਜੇਪੀ ਦਾ ਪ੍ਰਧਾਨ ਹੈ। ਜਿਹੜਾ ਕਾਂਗਰਸ ਦਾ ਮੁੱਖ ਮੰਤਰੀ ਸੀਗਾ, ਉਹਨੇ ਬੀਜੇਪੀ ਜੁਆਇਨ ਕਰ ਲਈ। ਉਹ ਕਹਿੰਦਾ ਅਕਾਲੀ ਦਲ ਨਾਲ ਅਲਾਇੰਸ ਹੋਣਾ ਚਾਹੀਦਾ ਤਾਂ ਅਸੀਂ ਸਰਵਾਈਵ ਕਰਾਂਗੇ। ਅਕਾਲੀ ਦਲ ਕਹਿੰਦੇ ਸਾਡਾ ਅਲਾਇੰਸ ਹੋਣਾ ਚਾਹੀਦਾ। ਡਰਦੇ ਆ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਵੀ ਫੜ ਕੇ ਸਾਨੂੰ ਪਿੰਡਾਂ 'ਚ ਕਿੱਦਾਂ ਵੜਾਂਗੇ ਅਸੀਂ। ਸੋ ਉਹਨਾਂ ਨੂੰ ਤਾਂ ਨਾ ਕੋਈ ਕੈਂਡੀਡੇਟ ਲੱਭਦਾ ਜੀ, ਨਾ ਉਹਨਾਂ ਕੋਲ ਕੋਈ ਮੁੱਦਾ ਹੈ ਜੀ। ਅਸੀਂ ਤਾਂ ਆਪਣੇ ਕੰਮ ਗਿਣਾਉਂਦੇ ਹਾਂ ਜਾ ਕੇ, ਤੇ ਉਹਨਾਂ ਕੋਲੇ ਕੁਝ ਕਹਿਣ ਨੂੰ ਹੈ ਨਹੀਂ। ਲੋਕਾਂ ਦੇ ਵਿੱਚ ਜਾਣ ਲਈ ਮੂੰਹ ਦਿਖਾਣ ਜੋਗੇ ਨਹੀਂ ਰਹੇ ਜੀ ਉਹ, ਮਤਲਬ ਨਾ ਜੀ, ਚਾਹੇ ਉਹਨਾਂ ਦਾ ਤੁਹਾਡੀ ਜਿਹੜੇ ਬੇਅਦਬੀਆਂ ਦਾ ਇਨਸਾਫ ਨਹੀਂ ਕੀਤਾ ਉਹਨਾਂ ਨੇ, ਬੇਅਦਬੀਆਂ ਕੀਤੀਆਂ, ਉਹਦਾ ਇਨਸਾਫ ਵੀ ਲੋਕਾਂ ਨੂੰ ਹੁਣ ਮਿਲ ਰਿਹਾ ਜੀ। ਜੇ ਲੋਕਾਂ ਦੇ ਜਿਹੜੇ ਚਾਹੇ ਨੌਕਰੀਆਂ ਹੈਗੀਆਂ ਹੁਣ ਮਿਲ ਰਹੀਆਂ, ਲੋਕਾਂ ਨੂੰ ਸਿਹਤ ਸਹੂਲਤਾਂ ਹੁਣ ਮਿਲ ਰਹੀਆਂ, ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ ਜੀ। ਲੋਕ ਆਸ਼ਾਸ਼ ਕਰ ਰਹੇ ਆ ਭਗਵੰਤ ਮਾਨ ਦੀ ਸਰਕਾਰ ਤੋਂ, ਲੋਕ ਬਹੁਤ ਖੁਸ਼ ਆ ਜੀ, ਬਹੁਤ ਖੁਸ਼ ਆ। ਤੇ ਇੱਕ ਬਹੁਤ ਹੀ ਮਤਲਬ ਲੈਂਡਸਲਾਈਡ ਵਿਕਟਰੀ ਹੋਣ ਜਾ ਰਹੀ ਹੈ ਮਾਨ ਸਰਕਾਰ ਦੀ 13-0। ਔਰ ਅਸੀਂ 13 ਸਾਰੇ ਜਣੇ ਅਸੀਂ ਇਕੱਠੇ ਜਾ ਕੇ ਜਿਹੜਾ ਹੈਗਾ ਉਹ ਪਾਰਲੀਮੈਂਟ ਦੇ ਵਿੱਚ ਜਿਹੜੇ ਕੇਂਦਰ ਦੇ ਰੁਕੇ ਹੋਏ ਫੰਡ ਆ, ਉਹ ਸਾਰੇ ਵਾਪਸ ਲੈ ਕੇ ਆਵਾਂਗੇ। ਪੰਜਾਬ ਦੀ ਡਿਵੈਲਪਮੈਂਟ 13 ਗੁਣਾ ਤੇਜ਼ ਹੋਊਗੀ ਉਹਦੇ ਨਾਲ।
ਠੀਕ ਹੈ, ਬਿਲਕੁਲ। ਬਾਕੀ ਕਿਵੇਂ ਦੇਖਦੇ ਹੋ, ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਕਾਂਗਰਸ ਪਾਰਟੀ ਵੱਲੋਂ ਡਾਕਟਰ ਧਰਮਵੀਰ ਗਾਂਧੀ ਮੈਦਾਨ 'ਚ ਆ ਸਕਦੇ ਨੇ ਲੋਕ ਸਭਾ ਹਲਕਾ ਪਟਿਆਲਾ ਲਈ?
ਦੇਖੋ, ਇਹਨਾਂ ਦੀ ਆਪਸ 'ਚ ਲੜਾਈ ਹੁੰਦੀ ਹੈ, ਇਹ ਭੱਜ ਰਹੇ ਆ। ਉਹ ਜਦੋਂ ਆਣਗੇ ਮੈਂ ਉਸ ਵੇਲੇ ਗੱਲ ਕਰਾਂਗਾ। ਅੱਜ ਮੈਂ ਕਿਉਂ ਗੱਲ ਕਰਾਂ? ਅੱਜ ਮੈਂ ਗੱਲ ਕਰ ਰਿਹਾ ਜਿਨ੍ਹਾਂ ਨੇ ਇਸ ਤੋਂ ਪਹਿਲੀ, ਸਾਡੇ ਤੋਂ ਪਹਿਲਾਂ ਦੀ ਸਰਕਾਰ ਸੀ, ਜਿਹੜੇ ਮੁੱਖ ਮੰਤਰੀ ਸੀ, ਉਹਦੇ ਘਰ ਵਾਲੀ ਮੈਂਬਰ ਆਫ ਪਾਰਲੀਮੈਂਟ ਸੀ। ਇਸ ਵੇਲੇ ਮੈਂ ਉਹਨਾਂ ਤੋਂ ਹਿਸਾਬ ਮੰਗਾਂਗਾ। ਜਦੋਂ ਦੇਖੋ, ਜਿਹੜੇ ਧਰਮਵੀਰ ਗਾਂਧੀ ਆ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ, ਮੈਂ ਉਹਨਾਂ ਦਾ ਕੰਪੇਨ ਮੈਨੇਜਰ ਸੀ, ਜਿਹੜੇ ਮੇਰੇ ਨਾਲ ਸਾਰੇ ਵਲੰਟੀਅਰ, ਇਹਨਾਂ ਨੇ ਸਾਰਿਆਂ ਨੇ ਕੰਮ ਕਰਕੇ ਅਸੀਂ ਉਹਨਾਂ ਨੂੰ ਪਾਰਲੀਮੈਂਟ 'ਚ ਪਹੁੰਚਾਇਆ ਸੀ। ਤੇ ਕਿਤੇ ਨਾ ਕਿਤੇ ਇਸ ਪਾਰਟੀ ਦਾ, ਇਹਨਾਂ ਦੇ ਵਲੰਟੀਅਰ ਦਾ ਉਹਨਾਂ ਦੇ ਸਿਰ ਤੇ ਕਰਜ਼ ਹੈ। ਉਹਨਾਂ ਦਾ ਹੁਣ ਫਰਜ਼ ਬਣਦਾ ਕਿ ਉਹ ਰੈਸੀਪ੍ਰੋਕਲ ਜੈਸਚਰ, ਉਹ ਸਾਡੇ ਜਿਹੜਾ ਕੈਂਡੀਡੇਟ ਹੈ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਉਸ ਮੈਨੂੰ ਸਪੋਰਟ ਕਰਨ। ਉਹ ਮਤਲਬ ਇਹ ਘੱਟੋ ਘੱਟ ਹੈ ਉਹ ਕਰ ਸਕਦੇ ਆ, ਉਹਨਾਂ ਨੂੰ ਮੈਂ ਉਮੀਦ ਕਰਦਾ ਉਹ ਕਰਨਗੇ।
ਬਿਲਕੁਲ, ਵਿਰੋਧੀ ਪਾਰਟੀਆਂ ਇਹ ਨਿਸ਼ਾਨਾ ਲਾ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਇਸ ਵਾਰ ਡਰੀ ਹੋਈ ਆ, ਵੱਡੇ ਕੈਬਨਿਟ ਮੰਤਰੀ ਗਰਾਊਂਡ 'ਚ ਲਿਆਂਦੇ ਨੇ, ਮੈਦਾਨ 'ਚ ਲਿਆਂਦੇ ਨੇ, ਕਿ ਆਮ ਆਦਮੀ ਪਾਰਟੀ ਨੂੰ ਹੋਰ ਕੋਈ ਬੁੱਧੀ ਨਹੀਂ ਮਿਲੀ, ਇੱਥੋਂ ਤੱਕ ਕਹਿ ਰਹੇ ਨੇ ਜੀ।
ਜਿਹੜੀਆਂ ਪਾਰਟੀਆਂ ਆਪਣੇ ਐਮਐਲਏ, ਮੰਤਰੀ ਆਪਣੇ ਮੁੰਡਿਆਂ ਨੂੰ ਕੋਈ ਡੀਐਸਪੀ ਦੀ, ਕੋਈ ਪੀਸੀਐਸ ਦੀ, ਕੋਈ ਤਹਿਸੀਲਦਾਰ ਦੀ ਨੌਕਰੀ ਦੇਣ ਲਈ, ਇਹ ਕੋਈ ਹੋਰ ਪਾਰਟੀ ਹੈ ਜੀ ਜਿਹਦੇ ਵਿੱਚ ਕੋਈ ਉਹਨਾਂ ਦੇ ਬੰਦੇ ਕਹਿਣ ਵੀ ਸਾਨੂੰ ਕੋਈ ਪਰਵਾਹ ਨਹੀਂ ਆਪਣੇ ਜਿਹੜੇ ਤੁਹਾਡੇ ਹੈਗੇ ਆ ਮਿਨਿਸਟਰਸ਼ਿਪ ਦੀ, ਮਿਨਿਸਟਰ ਦੇ ਪੋਰਟਫੋਲੀਓ ਦੀ। ਅਸੀਂ ਆਏ ਆ, ਇੱਕ ਮਿਸ਼ਨ ਨਾਲ ਆਏ ਆ, ਅਸੀਂ ਰਾਜਨੀਤੀ ਕਰਨ ਨਹੀਂ, ਬਦਲਣ ਆਏ ਆ। ਇਹ ਉਸੇ ਪਾਰਟੀ ਦੇ ਕਹਿ ਰਹੇ ਹੋ, ਇੱਕੋ ਹੀ ਪਾਰਟੀ ਆ ਜਿਹਦੇ ਐਮਐਲਏ ਮੰਤਰੀ ਵਿਕਦੇ ਨਹੀਂ ਔਰ ਜਿਹਦੇ ਐਮਐਲਏ ਮੰਤਰੀ ਐਮਐਲਏ ਮੰਤਰੀ ਨਾ ਹੋ ਕੇ ਲੋਕਾਂ ਦੇ ਸੇਵਾਦਾਰ ਹੋ ਕੇ ਕੋਈ ਪਰਵਾਹ ਨਹੀਂ ਕਰਦੇ। ਸਾਨੂੰ ਕੋਈ ਪਰਵਾਹ ਨਹੀਂ ਹੈ ਜੀ। ਮੈਂ ਖੁਦ ਬਹੁਤ ਖੁਸ਼ ਹਾਂ, ਮੈਂ ਖੁਦ ਕਿਹਾ ਜੀ, ਮੰਨ ਲਓ ਨਾ ਜੀ, ਕਿਉਂਕਿ ਮੈਂ ਜਦੋਂ ਹਸਪਤਾਲ ਬਣਾ ਰਿਹਾ ਸੀ, ਮੈਂ ਜਦੋਂ ਮੁਹੱਲਾ ਕਲੀਨਿਕ ਬਣਾ ਰਿਹਾ ਸੀ, ਇਹਨਾਂ ਨੇ ਸਾਡੇ ਫੰਡ ਬੰਦ ਕਰਤੇ। ਮੈਨੂੰ ਤਾਂ ਵੱਟ ਚੜ੍ਹਦਾ ਸੀ, ਮੈਨੂੰ ਗੁੱਸਾ ਆਉਂਦਾ ਸੀ, ਮੇਰਾ ਖੂਨ ਖੌਲਦਾ ਸੀ। ਮੈਂ ਕਿਹਾ ਜੀ ਮੈਨੂੰ ਦਿਓ ਮੌਕਾ, ਔਰ ਪਾਰਟੀ ਨੇ ਮੌਕਾ ਦਿੱਤਾ। ਹੁਣ ਮੈਂ ਜਾ ਕੇ ਦੋ ਦੋ ਹੱਥ ਕਰੂੰਗਾ ਇਹਨਾਂ ਦੇ ਨਾਲ।
ਠੀਕ ਹੈ, 50,000 ਵੋਟ ਤੋਂ ਜ਼ਿਆਦਾ ਤੁਸੀਂ ਜਿੱਤੇ, ਐਮਐਲਏ ਦੇਵ ਮਾਨ ਵੀ ਜਿੱਤੇ, ਵੱਡੀ ਬੜ੍ਹਤ ਸਾਰੇ ਹਲਕਿਆਂ ਚੋਂ, ਵਿਧਾਨ ਸਭਾ ਹਲਕਿਆਂ ਚੋਂ। ਕੀ ਲੱਗਦਾ ਫਿਰ ਲੱਖਾਂ ਦੀ ਬੜ੍ਹਤ ਹੋਣੀ ਹੈ ਤੁਹਾਨੂੰ?
ਮੈਨੂੰ ਇਹ ਲੱਗਦਾ ਜੀ ਮੇਰੇ ਖਿਲਾਫ ਸਾਰੇ ਕਾਂਗਰਸ, ਅਕਾਲੀ, ਬੀਜੇਪੀ ਦੀ ਜ਼ਮਾਨਤ ਜ਼ਬਤ ਹੋਈ ਸੀ ਔਰ ਲੋਕ ਕਹਿੰਦੇ ਆ ਕਿ ਇਹਨਾਂ ਨੂੰ ਨਾ, ਜਿਵੇਂ ਖੈਰ ਮੈਂ ਐਗਜ਼ਾਮਪਲ ਨਹੀਂ ਦੇਣੀ ਚਾਹੁੰਦਾ ਸੱਪ ਦੀ, ਵੀ ਉਹ ਜਿੰਨੀ ਦੇਰ ਪੂਰਾ ਉਲਟਾ ਨਾ ਨਾ ਹੋ ਜਾਏ। ਉਹ ਕਹਿੰਦਾ ਜੀ ਇਹਨਾਂ ਨੂੰ ਨਾ ਤੁਸੀਂ ਇਹਨਾਂ ਦੀ ਹੁਣ ਡਾਕਟਰ ਸਾਹਿਬ ਆਪਾਂ ਜ਼ਮਾਨਤ ਜ਼ਬਤ ਕਰਾਉਣੀ ਆ ਤਾਂ ਕਿ ਮੁੜ ਕੇ ਟਿਕ ਕੇ ਬਹਿ ਜਾਣੇ ਬਸ। ਠੀਕ ਹੈ ਜੀ। ਪਹਿਲਾਂ ਬਾਦਲ ਸਾਰੇ ਜੀ, ਬਾਦਲ ਵੀ, ਮੁੰਡਾ ਵੀ, ਜਵਾਈ ਵੀ, ਭਾਈ ਵੀ, ਸਾਲਾ ਵੀ, ਜੀਜਾ ਜੀ, ਸਾਰੇ ਹਾਰ ਗਏ ਨਾ, ਟਿਕ ਕੇ ਬੈਠੇ ਨਾ ਆਰਾਮ ਨਾਲ, ਹੁਣ ਕੰਨ 'ਚ ਪਾਣੀ ਰੜਕਦੇ। ਐਦਾਂ ਹੀ ਕੈਪਟਨ ਟਿਕ ਕੇ ਹਾਰਿਆ ਹੋਇਆ, ਉਹ ਤਾਂ ਹੁਣ ਆਂਦਾ ਨਹੀਂ ਜੀ। ਪਰਨੀਤ ਕੌਰ ਜੀ ਨਾਲ ਵੀ ਉਹੀ ਹੋਣਾ। ਇਹਨਾਂ ਦਾ ਇੱਕੋ ਹੀ ਤਰੀਕਾ ਵੀ ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਦਿਓ, ਇਹ ਮੁੜ ਕੇ ਆਪਣੇ ਘਰ ਬੈਠਣਗੇ, ਅਸੀਂ ਕੰਮ ਕਰਾਂਗੇ ਜੀ।
ਪੰਜਾਬ 'ਚ ਵੋਟਾਂ ਲਾਸਟ ਪੜਾਅ 'ਚ 2.25 ਮਹੀਨੇ ਰਹਿ ਗਏ, ਟਾਈਮ ਵੀ ਬਹੁਤ ਆ, ਯਾਨੀ ਕਿ ਅੱਜ ਤੋਂ ਸ਼ੁਰੂ ਕਰ ਰਹੇ।
ਉਹ ਜਾਣਬੁੱਝ ਕੇ ਜੀ, ਕੋਈ ਗੱਲ ਨਹੀਂ, ਅਸੀਂ ਤਾਂ ਤਿਆਰ ਹਾਂ ਜੀ ਜਦੋਂ।
ਬਿਲਕੁਲ, ਡਾਕਟਰ ਬਲਵੀਰ ਸਿੰਘ ਲੋਕ ਸਭਾ ਹਲਕਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਜੋ ਕਹਿ ਰਹੇ ਨੇ ਕਿ ਅਸੀਂ ਤਿਆਰ ਬਰ ਤਿਆਰ ਆ। ਕਿਤੇ ਨਾ ਕਿਤੇ ਵਿਰੋਧੀਆਂ ਨੂੰ ਕਿਹਾ ਕਿ ਵਿਰੋਧੀਆਂ ਨੇ ਕੀ ਕੀਤਾ, ਜਿਨ੍ਹਾਂ ਨੇ ਕੁਝ ਨਹੀਂ ਕੀਤਾ ਉਹ ਘਰ ਬੈਠੇ ਨੇ ਅਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਜਿਤਾਇਆ ਸੀ, 13-0 ਨਾਲ ਅਸੀਂ ਜਿੱਤਾਂਗੇ। ਸੁਖਵੀਰ ਥੂਈ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਪਟਿਆਲਾ।